ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈ ਹੈ ਜੀ ਆਪਾਂ ਨੇ ਕੜਾਹੀ ਮਸ਼ਰੂਮ, ਠੀਕ ਹੈ ਜੀ। ਆਹ ਦੇਖੋ ਹਲਵਾਈ ਸਟਾਈਲ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ ਕੜਾਹੀ ਮਸ਼ਰੂਮ ਦੀ ਰੈਸਪੀ ਬਾਰੇ, ਠੀਕ ਹੈ ਜੀ, ਆਪਣੇ ਇੱਕ ਸਬਸਕ੍ਰਾਈਬਰ ਦਾ। ਸੋ ਅੱਜ ਆਪਾਂ ਨੇ ਰੈਸਪੀ ਬਣਾ ਕੇ ਤਿਆਰ ਕੀਤੀ ਆ, ਦੇਖੋ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡੀ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹਲਵਾਈ ਸਟਾਈਲ ਕੜਾਹੀ ਮਸ਼ਰੂਮ ਕਿਵੇਂ ਬਣਦੀ ਆ। ਰੈਸਪੀ ਕਰਦੇ ਆ ਸਟਾਰਟ। ਕੜਾਹੀ ਮਸ਼ਰੂਮ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀਆਂ ਖੁੰਬਾਂ, ਠੀਕ ਹੈ ਜੀ, ਜਿਹੜੀ ਕਿ ਮੈਂ ਇੱਕ ਡੱਬੀ ਜੀ ਲੈ ਲਈ ਹੈ। ਇਹ ਤਕਰੀਬਨ ਇਹ 200-250 ਗ੍ਰਾਮ ਜਿਹੜੀਆਂ ਹੈਗੀਆਂ ਏ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਨੇ ਇਹ ਸਾਫ਼ ਕਰਨੀਆਂ। ਸਾਫ਼ ਆਪਾਂ ਨੇ ਕਿਵੇਂ ਕਰਨੀਆਂ, ਠੀਕ ਹੈ ਜੀ। ਕਈ ਵਾਰ ਆਪਾਂ ਇਹਨਾਂ ਨੂੰ ਪਾਣੀ ਮਾ ਪਾ ਦਿੰਦੇ ਆ, ਪਰ ਉੱਪਰ ਤੇ ਜਿਹੜੀ ਆ ਮਿੱਟੀ ਮੁੱਟੀ ਲੱਗੀ ਵੀ ਹੁੰਦੀ, ਠੀਕ ਹੈ ਜੀ, ਆਹ ਚੀਜ਼ ਹੁੰਦੀ ਉਤਰਦੀ ਨਹੀਂ ਹੈਗੀ। ਇਸ ਕਰਕੇ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਆਟਾ ਜਾਂ ਮੈਦਾ ਐਡ ਕਰਨਾ। ਆਹ ਦੇਖੋ, ਠੀਕ ਹੈ ਜੀ, ਇੰਨਾ ਕੁ। ਤੇ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ ਕੋਟ ਕਰ ਲੈਣਾ ਇਹਦੇ ਨਾਲ ਹਲਕਾ ਜਿਹਾ, ਜ਼ਿਆਦਾ ਨਹੀਂ ਆਟਾ ਪਾਉਣਾ ਹੈਗਾ। ਤੇ ਲਓ ਜੀ, ਜਿੱਕਣੇ ਮੰਨ ਲਿਓ ਆਪਣੇ ਕੋਲ ਇੱਕ ਡੱਬੀ ਆ, ਆਪਾਂ ਨੇ 3-4 ਚਮਚੇ ਆਟੇ ਦੇ ਪਾ ਦੇਣੇ ਇਹਦੇ ਵਿੱਚ। ਤੇ ਉਸ ਤੋਂ ਬਾਅਦ ਪਾ ਦੇਣਾ ਥੋੜ੍ਹਾ ਜਿਹਾ ਪਾਣੀ ਆਪਾਂ ਨੇ ਇਹਦੇ ਵਿੱਚ। ਪਾਣੀ ਜ਼ਿਆਦਾ ਨਹੀਂ ਪਾਉਣਾ ਹੈਗਾ, ਥੋੜ੍ਹਾ ਜਿਹਾ ਪਾਣੀ ਪਾਉਣਾ। ਤੇ ਆਪਾਂ ਨੇ ਇਹਨੂੰ ਇੱਦਾਂ ਮਿਕਸ ਕਰਨਾ ਇਹਦੇ ਨਾਲ। ਤੇ ਆਪਾਂ ਇਹਨੂੰ 2-3 ਮਿੰਟ, ਠੀਕ ਹੈ ਜੀ, ਇੱਦਾਂ ਹੀ ਮਿਕਸ ਕਰੂੰਗੇ। ਨਾਲੇ ਤਾਂ ਇਹ ਮਲ ਹੋ ਜੂਗੀਆਂ ਤੇ ਨਾਲੇ ਜਿਹੜਾ ਉੱਪਰ ਵਾਲਾ ਕਬਾੜ ਹੈ, ਠੀਕ ਹੈ ਜੀ, ਉਹ ਆਟੇ ਦੇ ਨਾਲ ਚਿੜ ਜੂਗਾ ਤੇ ਫਿਰ ਇਹ ਆਪਣੇ ਆਪ ਸਾਫ਼ ਹੋ ਜੂਗੀਆਂ। ਸੋ ਇਸ ਤਰੀਕੇ ਨਾਲ ਆਪਾਂ ਨੇ 2-3 ਮਿੰਟ ਇਹਨਾਂ ਨੂੰ ਮਲਣਾ ਹੈ। ਤੇ 2-3 ਮਿੰਟ ਬਾਅਦ ਮਲਣ ਤੋਂ ਬਾਅਦ, ਠੀਕ ਹੈ ਜੀ, ਆਹ ਦੇਖੋ ਬਿਲਕੁਲ ਇਹਨਾਂ ਨੇ ਇੱਦਾਂ ਹੀ ਸਾਫ਼ ਹੋ ਜਾਣਾ ਹੈ। ਹੁਣ ਆਪਾਂ ਨੇ ਕਿਆ ਕਰਨਾ, ਇਹਦੇ ਮੈਂ ਕੋਸਾ ਪਾਣੀ ਪਾਉਣਾ, ਯਾਨੀ ਗਰਮ ਪਾਣੀ ਪਾਉਣਾ। ਤੇ ਹੁਣ ਆਪਾਂ ਇਹ 'ਚ ਐਡ ਕਰ ਲਵਾਂਗੇ ਗਰਮ ਪਾਣੀ। ਪਾਣੀ ਜ਼ਿਆਦਾ ਵੀ ਨਹੀਂ ਗਰਮ ਚਾਹੀਦਾ, ਠੀਕ ਹੈ ਜੀ, ਇੰਨਾ ਕੁ ਗਰਮ ਚਾਹੀਦਾ ਵੀ ਆਪਣਾ ਜਿਹੜਾ ਹੱਥ ਹੈ ਉਹ ਲੱਗ ਜਾਵੇ ਇਹਨੂੰ। ਤੇ ਆ ਲਓ ਜੀ, ਆ ਦੇਖੋ ਮਸ਼ਰੂਮ ਆ ਜਿਹੜੇ ਆਪਣੇ ਐਨ ਸਾਫ਼ ਹੋ ਗਏ ਆ। ਸੋ ਇਸ ਤਰੀਕੇ ਨਾਲ ਤੁਸੀਂ ਮਸ਼ਰੂਮ, ਠੀਕ ਹੈ ਜੀ, ਘਰੇ ਸਾਫ਼ ਕਰ ਸਕਦੇ ਹੋ। ਤੇ ਜਿੰਨਾ ਵੀ ਆੜ ਕਬਾੜ ਜਾਂ ਤਾਂ ਸਾਰੇ, ਠੀਕ ਹੈ ਜੀ, ਆਟੇ ਕਰਕੇ ਪਾਣੀ 'ਚ ਆ ਗਿਆ ਉਹ, ਠੀਕ ਹੈ ਜੀ। ਮਸ਼ਰੂਮ ਦੇਖੋ ਆਪਣੇ ਕਿੰਨੇ ਵਧੀਆ ਸਾਫ਼ ਹੋ ਗਏ। ਸੋ ਇਸ ਤਰੀਕੇ ਨਾਲ ਤੁਸੀਂ, ਠੀਕ ਹੈ ਜੀ, ਮਸ਼ਰੂਮ ਘਰੇ ਸਾਫ਼ ਕਰ ਸਕਦੇ ਹੋ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਕੱਢ ਲੈਂਦੇ ਹਾਂ ਕਿਸੇ ਪਲੇਟ 'ਚ। ਤੇ ਲਓ ਜੀ, ਮਸ਼ਰੂਮ ਖੁੰਬਾਂ ਆਪਣੀਆਂ ਸਾਫ਼ ਹੋ ਗਈਆਂ। ਹੁਣ ਸਭ ਤੋਂ ਪਹਿਲਾਂ ਆਪਾਂ ਨੇ ਜਿਹੜੀ ਡੰਡੀ ਵਾਲੀ ਸਾਈਡ ਆ, ਠੀਕ ਹੈ ਜੀ, ਥੋੜ੍ਹੀ ਜਿਹੀ ਥੱਲੇ ਦੇ ਰਿਮੂਵ ਕਰਨੀ ਆ ਉਹ। ਆਹ ਦੇਖੋ, ਇਹ ਆਪਾਂ ਨੇ ਕੱਟ ਦੇਣੀ ਆ, ਬਾਹਰ ਗੇਰ ਦੇਣੀ ਆ। ਤੇ ਜਿਹੜੇ ਤਾਂ ਬੜੇ ਪੀਸ ਹੈਗੇ ਉਹਨਾਂ ਦੇ ਆਪਾਂ ਨੇ 4 ਪੀਸ ਕਰ ਲੈਣੇ ਆ ਇਸ ਤਰੀਕੇ ਨਾਲ, ਠੀਕ ਹੈ ਜੀ।
ਜਿਹੜੇ ਮਸ਼ਰੂਮ ਦੇ ਬੜੇ ਪੀਸ ਆ, ਉਹਦੇ ਆਪਾਂ 4 ਪੀਸ ਕਰ ਲੂੰਗੇ, ਤੇ ਜਿਹੜੇ ਪੀਸ ਹੈਗੇ ਆ ਛੋਟੇ, ਠੀਕ ਹੈ ਜੀ, ਤੇ ਜਿਹੜਾ ਪੀਸ ਛੋਟਾ ਹੋਇਆ ਉਹਦੇ ਆਪਾਂ 2 ਪੀਸ ਕਰ ਲੂੰਗੇ ਇੱਦਾਂ। ਸੋ ਇਸ ਤਰੀਕੇ ਨਾਲ ਆਪਾਂ ਨੇ ਸਾਰੇ ਮਸ਼ਰੂਮਾਂ ਦੀ ਕਟਿੰਗ ਕਰ ਲੈਣੀ ਆ। ਤੇ ਲਓ ਜੀ, ਮਸ਼ਰੂਮ ਆਪਣੇ ਕੱਟੇ ਗਏ। ਆ ਦੇਖੋ, ਇਸ ਤਰੀਕੇ ਦੇ ਆਪਾਂ ਨੇ ਇਹ ਕੱਟਣੇ ਆ। ਤੇ ਉਸ ਤੋਂ ਬਾਅਦ ਜਿਹੜਾ ਆਪਣੇ ਕੋਲ ਸਮਾਨ ਹੈਗਾ ਇਹਨੂੰ ਬਣਾਉਣ ਵਾਸਤੇ, ਠੀਕ ਹੈ ਜੀ, ਦੋ ਮੈਂ ਮੀਡੀਅਮ ਸਾਈਜ਼ ਦੇ ਪਿਆਜ਼ ਆ ਜਿਹੜੇ ਬਰੀਕ ਕੱਟ ਲਿਆ, ਚੌਪ ਕਰ ਲਿਆ, ਤੇ ਇੱਕ ਸ਼ਿਮਲਾ ਮਿਰਚ ਕਿਊਬ 'ਚ ਕੱਟ ਲਈ ਆ, ਠੀਕ ਹੈ ਜੀ, ਤੇ ਇੱਕ ਪਿਆਜ਼ ਕੱਟ ਲਿਆ ਇੱਦਾਂ ਕਿਊਬ 'ਚ, ਤੇ ਇੱਕ ਆਪਾਂ ਨੇ ਟਮਾਟਰ ਕੱਟ ਲਿਆ। ਤੇ ਆ ਲਓ ਜੀ, ਠੀਕ ਹੈ ਜੀ, ਆਪਣੇ ਕੋਲ ਹੈਗਾ ਫਰੈਸ਼ ਅਦਰਕ ਲਸਣ ਦਾ ਪੇਸਟ, ਜਿਹੜੀ ਬਹੁਤਾ ਬਰੀਕ ਨਹੀਂ ਕਰਨਾ, ਇਹ ਥੋੜ੍ਹਾ ਜਿਹਾ ਦਰਦਰਾ ਰੱਖਣਾ। ਇਹ ਮੈਂ ਕੁੰਡੀ 'ਚ ਕੁੱਟਿਆ, ਠੀਕ ਹੈ ਜੀ। ਤੇ ਇੱਕ ਟਮਾਟਰ ਆਪਾਂ ਨੇ ਚੌਪ ਕਰ ਲੈਣਾ ਹੈ, ਤੇ ਉਸ ਤੋਂ ਬਾਅਦ ਇੱਕ ਟਮਾਟਰ ਆਪਾਂ ਨੇ ਮਿਕਸੀ ਕਰਨਾ ਹੈ। ਤੇ ਇਹਦੇ ਵਿੱਚ ਤਿੰਨ ਮੈਂ ਮਿਰਚਾਂ ਪਾ ਲਈਆਂ ਹਰੀਆਂ, ਠੀਕ ਹੈ ਜੀ, ਉਹ ਵੀ ਮਿਕਸੀ ਹੋ ਗਈਆਂ। ਤੇ ਅੱਜ ਫਿਰ ਤੁਹਾਨੂੰ ਐਨ ਪੂਰੇ ਵਧੀਆ ਤਰੀਕੇ ਨਾਲ ਆਪਾਂ ਕੜਾਹੀ ਮਸ਼ਰੂਮ ਆ ਜਿਹੜਾ, ਠੀਕ ਹੈ ਜੀ, ਉਹ ਬਣਾ ਕੇ ਦਿਖਾਉਂਗੇ ਵੀ ਕਿਵੇਂ ਬਣਦਾ ਏ। ਐਨ ਪੂਰਾ ਵਧੀਆ ਹਲਵਾਈ ਸਟਾਈਲ ਬਣਾਉਂਗੇ। ਤੇ ਆ ਜਾਓ ਫਿਰ, ਤੇ ਹੁਣ ਬਣਾਉਂਦੇ ਆਪਾਂ ਇਹਦਾ ਮਸਾਲਾ, ਯਾਨੀ ਇਹਦੀ ਗ੍ਰੇਵੀ। ਤੇ ਇੱਕ ਲਵਾਂਗੇ ਆਪਾਂ ਕੜਾਹੀ, ਠੀਕ ਹੈ ਜੀ, ਕੜਾਹੀ ਮਸ਼ਰੂਮ ਬਣਾਉਣ ਦੇ ਵਾਸਤੇ। ਤੇ ਥੋੜ੍ਹਾ ਜਿਹਾ ਪਾਉਂਗੇ ਵਿੱਚ ਆਪਾਂ ਇਹਦੇ ਸਰ੍ਹੋਂ ਦਾ ਤੇਲ, ਯਾਨੀ ਕਿ ਮਸਟਰਡ ਆਇਲ। ਤੁਸੀਂ, ਠੀਕ ਹੈ ਜੀ, ਕੋਈ ਵੀ ਕੁਕਿੰਗ ਆਇਲ ਤੁਸੀਂ ਵਰਤ ਸਕਦੇ ਹੋ। ਤੇ ਹੁਣ ਤੇਲ ਨੂੰ ਆਪਾਂ ਐਨ ਚੰਗੀ ਤਰ੍ਹਾਂ ਕਰੂੰਗੇ ਗਰਮ। ਤੇ ਜਦੋਂ ਤੇਲ ਗਰਮ ਹੋ ਗਿਆ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਪਾਉਂਗੇ, ਠੀਕ ਹੈ ਜੀ। ਉਹਦੇ ਜੀਰੇ ਨੂੰ ਭੁੰਨੂਗੇ ਹਲਕਾ ਜਿਹਾ। ਤੇ ਜੀਰਾ ਭੁੰਨਣ ਤੋਂ ਬਾਅਦ ਪਾਵਾਂਗੇ, ਠੀਕ ਹੈ ਜੀ, ਦੋ ਮੀਡੀਅਮ ਸਾਈਜ਼ ਦੇ ਪਿਆਜ਼ ਚੌਪ ਕੀਤੇ ਹੋਏ, ਯਾਨੀ ਬਰੀਕ ਕੱਟੇ ਹੋਏ। ਤੇ ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ ਐਨ ਚੰਗੀ ਤਰ੍ਹਾਂ। ਤੇ ਜਦੋਂ ਵੀ ਆਪਾਂ ਪਿਆਜ਼ ਭੁੰਨਦੇ ਹਾਂ, ਠੀਕ ਹੈ ਜੀ, ਉਹਦੇ 'ਚ ਥੋੜ੍ਹਾ ਜਿਹਾ ਨਮਕ ਐਡ ਕਰ ਲਓ। ਨਮਕ ਐਡ ਕਰਨ ਨਾਲ ਕਿਆ ਹੁੰਦਾ ਏ, ਪਿਆਜ਼ ਆ, ਠੀਕ ਹੈ ਜੀ, ਥੋੜ੍ਹੇ ਛੇਤੀ ਭੁੰਨ ਜਾਂਦੇ ਆ। ਤੇ ਲਓ ਜੀ, ਪਿਆਜ਼ਾਂ ਨੂੰ ਹੁਣ ਆਪਾਂ ਐਨ ਚੰਗੀ ਤਰ੍ਹਾਂ ਭੁੰਨ ਲੂੰਗੇ। ਤੇ ਜਦੋਂ ਪਿਆਜ਼ ਅੱਧੇ ਕੁ ਭੁੰਨੇ ਗਏ, ਫਿਰ ਆਪਾਂ ਇਹਦੇ 'ਚ ਪਾਵਾਂਗੇ, ਠੀਕ ਹੈ ਜੀ, ਫਰੈਸ਼ ਅਦਰਕ ਤੇ ਲਸਣ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੂੰਗੇ। ਤੇ ਜਦੋਂ ਆਪਣਾ ਅਦਰਕ ਲਸਣ ਭੁੰਨ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹ 'ਚ ਪਾਵਾਂਗੇ, ਠੀਕ ਹੈ ਜੀ, ਹਲਦੀ। ਅੱਧਾ ਚਮਚ ਪਾਉਂਗੇ ਛੋਟਾ, ਤੇ ਅੱਧਾ ਛੋਟਾ ਚਮਚ ਪਾਉਂਗੇ ਆਪਾਂ ਦੇਗੀ ਮਿਰਚ, ਜਾਂ ਤੁਸੀਂ ਕਸ਼ਮੀਰੀ ਮਿਰਚ ਪਾ ਲਿਓ, ਠੀਕ ਹੈ ਜੀ, ਕੋਈ ਵੀ ਪਾ ਲਿਓ। ਤੇ ਇਹਨੂੰ ਆਪਾਂ ਭੁੰਨੂਗੇ ਹਲਕਾ ਜਿਹਾ। ਤੇ ਜਦੋਂ ਇਹ ਭੁੰਨੇ ਗਏ, ਉਸ ਤੋਂ ਬਾਅਦ ਆਪਾਂ ਇਹ 'ਚ ਪਾ ਦੇਵਾਂਗੇ ਇੱਕ ਟਮਾਟਰ ਬਰੀਕ ਕੱਟਿਆ ਹੋਇਆ, ਯਾਨੀ ਚੌਪ ਕਰਿਆ ਹੋਇਆ। ਤੇ ਤੁਸੀਂ ਨਾਲ ਲੱਗਦੀ ਉਹ ਪਾ ਦੇਣਾ ਏ, ਤਾਂ ਜੋ ਦੇਗੀ ਮਿਰਚ ਤੇ ਜਿਹੜੀ ਹਲਦੀ ਆ ਉਹ ਜਲੇ ਨਾ। ਤੇ ਥੋੜ੍ਹਾ ਜਿਹਾ ਐਡ ਕਰੂੰਗੇ ਆਪਾਂ ਇਹ 'ਚ ਪਾਣੀ, ਤਾਂ ਜੋ ਟਮਾਟਰ ਹੈ ਜਿਹੜੇ ਆਪਣੇ ਉਹ ਗਲ ਜਾਵੇ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਨੇ ਇਹਨਾਂ ਨੂੰ ਭੁੰਨਣਾ ਐਨ ਚੰਗੀ ਤਰ੍ਹਾਂ।
ਤੇ ਨਾਲੇ ਆਪਾਂ ਇਹ 'ਚ ਐਡ ਕਰ ਦੂੰਗੇ ਨਮਕ, ਠੀਕ ਹੈ ਜੀ, ਟੇਸਟ ਅਕੋਰਡਿੰਗ। ਨਾਲੇ ਆਪਣੇ ਟਮਾਟਰ ਗਲ ਜੂਗੇ ਤੇ ਨਾਲੇ ਆਪਾਂ ਇਹ 'ਚ ਨਮਕ ਐਡ ਕਰ ਲੂੰਗੇ। ਤੇ ਜਦੋਂ ਆਪਣੇ, ਠੀਕ ਹੈ ਜੀ, ਮਸਾਲੇ ਭੁੰਨਦੇ ਨੂੰ 1-2 ਮਿੰਟ ਹੋ ਜਾਵੇ, ਫਿਰ ਆਪਾਂ ਇਹ 'ਚ ਐਡ ਕਰੂੰਗੇ ਇੱਕ ਟਮਾਟਰ, ਠੀਕ ਹੈ ਜੀ, ਮਿਕਸੀ ਕੀਤਾ ਹੋਇਆ। ਤਿੰਨ ਇਹ 'ਚ ਆਪਾਂ ਨੇ ਹਰੀਆਂ ਮਿਰਚਾਂ ਪੀਸ ਲਈਆਂ ਤੀਆਂ, ਇਹ ਵੀ ਇਹਦੇ ਵਿੱਚ ਐਡ ਕਰ ਲੂੰਗੇ। ਤੇ ਇਹ ਮਸਾਲੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨੂਗੇ, ਠੀਕ ਹੈ ਜੀ, 7 ਤੋਂ 8 ਮਿੰਟ, ਜਦੋਂ ਤੱਕ ਇਹ ਐਨ ਨਹੀਂ ਭੁੰਨ ਹੋ ਜਾਂਦਾ। ਤੇ ਲਓ ਜੀ, ਮਸਾਲਾ ਆਪਾਂ ਰੱਖ ਦਿੰਦੇ ਆ, ਠੀਕ ਹੈ ਜੀ, ਛੋਟੇ ਗੈਸ ਤੇ। ਇਹਨੂੰ ਪੱਕਣ ਨੂੰ ਲੱਗਣਾ ਟਾਈਮ ਥੋੜ੍ਹਾ ਜਿਹਾ। ਤੇ ਇੱਧਰ ਆਪਾਂ, ਠੀਕ ਹੈ ਜੀ, ਥੋੜ੍ਹੇ ਜਿਹੇ ਮਸ਼ਰੂਮ ਆ ਜਿਹੜੇ ਉਹ ਪਕਾ ਲੈਂਦੇ ਆ। ਤੇ ਲਓ ਜੀ, ਇੱਧਰ ਲਵਾਂਗੇ ਇੱਕ ਆਪਾਂ ਫਰਾਈ ਵੀਲ, ਉਹ 'ਚ ਪਾ ਲੂੰਗੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਤੇ ਇਹਨੂੰ ਕਰੂੰਗੇ ਚੰਗੀ ਤਰ੍ਹਾਂ ਗਰਮ। ਤੇ ਤੇਲ ਜਦੋਂ ਐਨ ਗਰਮ ਹੋ ਗਿਆ, ਫਿਰ ਆਪਾਂ ਇਹਦੇ ਵਿੱਚ, ਠੀਕ ਹੈ ਜੀ, ਜਿਹੜੇ ਆਪਾਂ ਨੇ ਸ਼ਿਮਲਾ ਮਿਰਚ ਤੇ ਪਿਆਜ਼ ਤੇ ਟਮਾਟਰ ਕੱਟ ਕੇ ਰੱਖੇ, ਉਹਨੂੰ ਭੁੰਨ ਲੂੰਗੇ ਥੋੜ੍ਹਾ ਜਿਹਾ, ਜਿਹੜੀ ਟੌਸ ਕਰ ਲੂੰਗੇ ਇਹਨੂੰ। ਜ਼ਿਆਦਾ ਨਹੀਂ ਪਕਾਉਣਾ ਹੈਗਾ, ਇਹ ਆਪਾਂ ਨੇ 2 ਕੁ ਮਿੰਟ ਪਕਾਉਣਾ ਹੈ, ਠੀਕ ਹੈ ਜੀ। ਐਦਾਂ ਕਰਨ ਨਾਲ ਜਿਹੜੇ ਆਪਾਂ ਮੰਨ ਲਾ ਚਾਹੇ ਕੜਾਹੀ ਪਨੀਰ ਬਣਾਈਏ ਜਾਂ ਕੋਈ ਵੀ ਇੱਦਾਂ ਦੀ ਸਬਜ਼ੀ ਬਣਾਈਏ, ਜਿਵੇਂ ਕਿ ਕੜਾਹੀ ਪਨੀਰ ਹੋ ਗਿਆ ਜਾਂ ਕੜਾਹੀ ਮਸ਼ਰੂਮ ਹੋ ਗਏ, ਤੇ ਸ਼ਿਮਲਾ ਮਿਰਚ, ਪਿਆਜ਼ ਤੇ ਇਹ ਸਬਜ਼ੀਆਂ ਦੇ ਵਿੱਚ ਕਰੰਚ ਆ ਜਾਂਦਾ ਹੈ ਤੇ ਨਾਲੀਆਂ ਹਲਕੀਆਂ ਜਿਹੀਆਂ ਪੱਕ ਜਾਂਦੀਆਂ ਇਹ। ਤੇ ਲਓ ਜੀ, ਸਬਜ਼ੀਆਂ ਆਪਣੀਆਂ ਪੱਕ ਗਈਆਂ, ਹੁਣ ਆਪਾਂ ਇਹਨਾਂ ਨੂੰ ਕਿਸੇ ਬਰਤਨ 'ਚ ਕੱਢ ਲੂੰਗੇ। ਤੇ ਐਸੀ ਫਰਾਈ ਵੀਲ ਦੇ ਵਿੱਚ ਪਾ ਲੂੰਗੇ ਆਪਾਂ ਮਸ਼ਰੂਮ, ਠੀਕ ਹੈ ਜੀ। ਤੇ ਸੇਕ ਰੱਖਣਾ ਫੁੱਲ, ਤੇ ਮਸ਼ਰੂਮ ਨੂੰ ਵੀ ਆਪਾਂ ਤਕਰੀਬਨ 2 ਤੋਂ 3 ਮਿੰਟ ਐਸੇ ਤਰੀਕੇ ਨਾਲ ਟੌਸ ਕਰੂੰਗੇ। ਤੇ 2-3 ਮਿੰਟ ਬਾਅਦ ਆਪਾਂ ਇਹ 'ਚ ਐਡ ਕਰੂੰਗੇ ਪਾਣੀ, ਠੀਕ ਹੈ ਜੀ। ਤੇ ਪਾਣੀ ਮੈਂ ਤਾਂ ਐਡ ਕੀਤਾ, ਠੀਕ ਹੈ ਜੀ, ਤੇ ਜਿਹੜੇ ਮਸ਼ਰੂਮ ਹੈ ਆਪਣੇ ਸੌਫਟ ਹੋ ਜੂਗੇ। ਜੇ ਆਪਾਂ ਨੇ, ਠੀਕ ਹੈ ਜੀ, ਐਦਾਂ ਹੀ ਮਸ਼ਰੂਮ ਥੋੜ੍ਹੇ ਜਿਹੇ ਭੁੰਨ ਕੇ ਮਸਾਲੇ ਦੇ ਵਿੱਚ ਪਾਤੇ ਤਾਂ ਇਹਨਾਂ ਨੇ ਕੱਚੇ ਰਹਿ ਜਾਣਾ। ਤੇ ਤੁਸੀਂ ਕਿਆ ਕਰਨਾ, ਇੰਨਾ ਕੁ ਪਾਣੀ ਪਾ ਕੇ ਇਹ 2-3 ਮਿੰਟ ਜਿਹੜੇ ਪਕਾ ਲੈਣੇ ਆ, ਤੇ ਬਾਕੀ ਆਪਾਂ ਇਹਨਾਂ ਨੂੰ ਮਸਾਲੇ ਦੇ ਵਿੱਚ ਪਕਾਵਾਂਗੇ। ਤੇ ਲਓ ਜੀ, ਮਸ਼ਰੂਮ ਆ ਜਿਹੜੇ ਆਪਣੇ ਪੱਕ ਚੁੱਕੇ ਆ। ਹੁਣ ਜਿਹੜਾ ਪਾਣੀ ਆਪਾਂ ਨੇ ਆਹ ਇਹਦਾ ਬਾਹਰ ਕੱਢ ਦੇਣਾ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਮਸ਼ਰੂਮ ਆ ਜਿਹੜੇ ਥੋੜ੍ਹੇ ਜਿਹੇ ਪਕਾ ਲਵਾਂਗੇ। ਤੇ ਲਓ ਜੀ, ਇੱਧਰ ਮਸਾਲਾ ਵੀ ਆਪਣਾ ਇਹਨੂੰ ਭੁੰਨ ਚੁੱਕਿਆ ਹੈ। ਆਹ ਦੇਖੋ ਕਿੰਨਾ ਵਧੀਆ ਹੋ ਗਿਆ ਚੌਪ ਮਸਾਲਾ। ਤੇ ਮੈਂ ਇਹ 'ਚ ਐਡ ਕਰੂੰਗਾ ਥੋੜ੍ਹੀ ਜਿਹੀ ਕਸਤੂਰੀ ਮੇਥੀ ਤੇ ਥੋੜ੍ਹਾ ਜਿਹਾ ਪਾਊਂਗਾ, ਠੀਕ ਹੈ ਜੀ, ਚੁਟਕੀ ਕੁ ਮੈਂ ਇਹਦੇ 'ਚ ਗਰਮ ਮਸਾਲਾ। ਤੁਸੀਂ ਇਹਦੇ ਵਿੱਚ ਕੋਈ ਵੀ ਮਸਾਲਾ ਪਾ ਸਕਦੇ ਹੋ ਜਿਹੜਾ ਤੁਹਾਡੇ ਕੋਲ ਅਵੇਲੇਬਲ ਹੋਇਆ। ਤੇ ਮੈਂ ਤੁਹਾਨੂੰ ਕਿਸੇ ਦਿਨ ਕੜਾਹੀ ਮਸਾਲੇ ਦੀ ਰੈਸਪੀ ਵੀ ਦੱਸੂੰਗਾ, ਠੀਕ ਹੈ ਜੀ। ਤੇ ਲਓ ਜੀ, ਮਸਾਲਾ ਆਪਣਾ ਰੈਡੀ ਹੈ। ਇਹਨੂੰ 1-2 ਮਿੰਟ ਆਪਾਂ ਹੋਰ ਭੁੰਨੂਗੇ ਤੇ ਆਪਾਂ ਇਹ 'ਚ ਐਡ ਕਰ ਦੂੰਗੇ ਥੋੜ੍ਹਾ ਜਿਹਾ ਮੱਖਣ, ਠੀਕ ਹੈ, ਯਾਨੀ ਕਿ ਬਟਰ। ਤੁਸੀਂ ਫਰੈਸ਼ ਕਰੀਮ ਵੀ ਪਾ ਸਕਦੇ ਹੋ ਜਾਂ ਦੁੱਧ ਦੀ ਮਲਾਈ ਵੀ ਪਾ ਸਕਦੇ ਹੋ। ਤੇ ਲਓ ਜੀ, ਇਹਨੂੰ ਭੁੰਨਦੇ ਆਪਾਂ 1-2 ਮਿੰਟ ਹੋਰ। ਤੇ ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ। ਹੁਣ ਆਪਾਂ ਇਹ 'ਚ ਐਡ ਕਰ ਦੂੰਗੇ ਮਸ਼ਰੂਮ ਆਪਣੇ।
ਤੇ ਹੁਣ ਆਪਾਂ ਇਹਦੇ ਨਾਲ ਇਹਨਾਂ ਨੂੰ ਵੀ ਪਕਾਵਾਂਗੇ, ਠੀਕ ਹੈ ਜੀ, 2 ਤੋਂ 3 ਮਿੰਟ। ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਗਰਮ ਪਾਣੀ ਐਡ ਕਰ ਲਵਾਂਗੇ, ਠੀਕ ਹੈ ਜੀ, ਤਾਂ ਜੋ ਮਸ਼ਰੂਮ ਵੀ ਪੱਕ ਜਾਵੇ ਆਪਣੇ ਤੇ ਨਾਲੇ ਆਪਣਾ ਜਿਹੜਾ, ਠੀਕ ਹੈ ਜੀ, ਮਸ਼ਰੂਮ ਹੈ, ਉਹਨਾਂ ਪਰ ਜਿਹੜੀ ਆਹ ਮਸਾਲਾ ਇਹ ਚੰਗੀ ਤਰ੍ਹਾਂ ਚੜ ਜਾਵੇ। ਤੇ ਹੁਣ ਆਪਾਂ ਇਹਨੂੰ ਪਕਾਉਂਗੇ 2-3 ਮਿੰਟ ਹੋਰ। ਤੇ 2-3 ਮਿੰਟ ਭੁੰਨਣ ਤੋਂ ਬਾਅਦ ਆਪਾਂ ਇਹ 'ਚ ਐਡ ਕਰ ਦੂੰਗੇ ਆਪਣੀਆਂ ਸਬਜ਼ੀਆਂ, ਜਿਹੜੀਆਂ ਕਿ ਆਪਾਂ ਨੇ ਥੋੜ੍ਹੀਆਂ ਜਿਹੀਆਂ ਪਕਾ ਕੇ ਰੱਖੀਆਂ ਤੀਆਂ, ਠੀਕ ਹੈ ਜੀ। ਤੇ ਹੁਣ ਥੋੜ੍ਹਾ ਜਿਹਾ ਆਪਾਂ ਇਹ ਨਾਲ ਵੀ ਇਹਨਾਂ ਨੂੰ ਪਕਾਉਂਗੇ ਤਾਂ ਜੋ ਮਸਾਲੇ ਦਾ ਸਬਜ਼ੀਆਂ ਦੇ ਵਿੱਚ ਵੀ ਫਲੇਵਰ ਆ ਜਾਵੇ। ਤੇ ਲਓ ਜੀ, ਕੜਾਹੀ ਮਸ਼ਰੂਮ ਬਣ ਕੇ ਰੈਡੀ ਆ ਜੀ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ ਜੀ ਘਰੇ ਕੜਾਹੀ ਮਸ਼ਰੂਮ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਲਓ ਜੀ, ਸਬਜ਼ੀ ਬਣ ਕੇ ਆਪਣੀ ਰੈਡੀ ਆ ਜੀ। ਆ ਦੇਖੋ ਕਿੰਨਾ ਵਧੀਆ ਸਬਜ਼ੀ ਦਾ ਕਲਰ ਆਇਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹੋ ਜੀ ਤੁਸੀਂ ਕੜਾਹੀ ਮਸ਼ਰੂਮ ਘਰੇ, ਠੀਕ ਹੈ ਜੀ। ਤੇ ਲਓ ਜੀ, ਹੁਣ ਕਰਦੇ ਹਾਂ ਆਪਾਂ ਇਹਨੂੰ ਸਰਵ, ਪਾਉਂਦੇ ਹਾਂ ਪਲੇਟ ਦੇ ਵਿੱਚ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਆ ਜੀ। ਆ ਦੇਖੋ ਕਿੰਨਾ ਵਧੀਆ ਸਬਜ਼ੀ ਦਾ ਕਲਰ ਆਇਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹੋ ਜੀ ਤੁਸੀਂ ਕੜਾਹੀ ਮਸ਼ਰੂਮ ਘਰੇ, ਠੀਕ ਹੈ ਜੀ, ਹਲਵਾਈ ਸਟਾਈਲ। ਆ ਦੇਖੋ ਜੀ, ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਠੀਕ ਹੈ ਜੀ, ਜਿਨ੍ਹਾਂ ਨੇ ਹਾਲੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਠੀਕ ਹੈ ਜੀ, ਉਹ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ, ਕਮੈਂਟ ਕਰ ਦਿਓ ਜੀ। ਤੇ ਲਓ ਜੀ, ਮਿਲਦੇ ਆ ਜੀ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।